ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰਾਂ ਦੇ ਵਿੱਚ ਲੱਗੀਆਂ ਰੌਣਕਾਂ, ਬੰਮ-ਬੰਮ ਭੋਲੇ ਦੇ ਜੈਕਾਰੇ ਦੇ ਨਾਲ ਗੂੰਜਿਆ ਬਾਜ਼ਾਰ। ਰਵੀ ਕਰਨ, ਜੋਬਨ ਰੰਧਾਵਾ ਤੇ ਰਾਜੀਵ ਸ਼ਰਮਾ ਨੇ ਕੀਤੀ ਸ਼ਿਰਕਤ। ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਇਹਨਾਂ ਕੀ ਕਿਹਾ, ਉਹ ਸੁਣਦੇ ਹਾਂ।
ਸਾਰਿਆਂ ਨੂੰ ਜੈ ਸ਼ੰਕਰ ਦੀ।
ਪਾਲਕੀ ਸਾਹਿਬ ਦੇ ਅੱਗੇ ਨਾ ਜਾਣ। ਹੱਥ ਜੋੜ ਕੇ ਬੇਨਤੀ ਹੈ, ਪਾਲਕੀ ਸਾਹਿਬ ਦੇ ਅੱਗੇ ਕਿਸੇ ਨੇ ਨਹੀਂ ਜਾਣਾ।
ਹਰ ਸਾਲ ਆਹ ਸਾਲ ਦੀ ਤਰ੍ਹਾਂ
भोला को कैसे मैं मनाऊं रे, भोला ना माने।
ਤੇ ਇਹ ਪ੍ਰੋਗਰਾਮ ਪੂਰੇ ਸ਼ਹਿਰ ਦੇ ਨਾਲ
भोला को कैसे मैं मनाऊं रे,
ਮਨਾ ਰਹੇ ਆ ਤੇ ਪੂਰੇ ਸਾਲ ਦਾ ਸਹਿਯੋਗ ਆ। ਸਾਰਿਆਂ ਨੂੰ ਸ਼ਿਵਰਾਤਰੀ ਦੀ
ਅੱਜ ਅਸੀਂ ਸ਼ਿਵ ਦਰਬਾਰ ਲੰਗਰ ਭੰਡਾਰ ਕਮੇਟੀ ਅਜਨਾਲਾ ਵੱਲੋਂ ਫਤਿਹਗੜ੍ਹ ਚੂੜੀਆਂ ਵਿਖੇ ਇੱਕ ਸ਼ਗਨ ਦੀ ਰਸਮ ਲੈ ਕੇ ਇੱਥੇ ਪਹੁੰਚੇ ਹਾਂ। ਇਹ ਅਸੀਂ ਹਰ ਸਾਲ ਇਸੇ ਤਰ੍ਹਾਂ ਹੀ ਸ਼ਗਨ ਦੀ ਰਸਮ ਲੈ ਕੇ ਆਉਂਦੇ ਹਾਂ। ਇਹਦੇ ਵਿੱਚ ਸਾਡੀਆਂ ਸਾਰੀਆਂ ਸੰਸਥਾਵਾਂ, ਧਾਰਮਿਕ ਸੰਸਥਾਵਾਂ ਸਾਰੀਆਂ ਸਹਿਯੋਗ ਕਰਦੀਆਂ ਨੇ। ਇਹ ਸ਼ਗਨ ਦੀ ਰਸਮ ਫਤਿਹਗੜ੍ਹ ਚੂੜੀਆਂ ਤਲਾਬ ਮੰਦਿਰ ਵਿਖੇ ਕੀਤੀ ਜਾਂਦੀ ਆ। ਉਸ ਤੋਂ ਬਾਅਦ ਰਾਤ ਨੂੰ ਸ਼ਿਵ ਵਿਵਾਹ ਹੁੰਦਾ। ਸ਼ਿਵ ਵਿਵਾਹ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਜਿਸ ਤਰ੍ਹਾਂ ਕਿ ਤੁਸੀਂ ਵੇਖ ਰਹੇ ਹੋ, ਪਾਲਕੀ ਦੇ ਵਿੱਚ ਭੋਲੇ ਸ਼ੰਕਰ ਜੀ ਸਜ ਚੁੱਕੇ ਨੇ। ਹੁਣ ਪੂਰੇ ਸ਼ਹਿਰ ਦਾ ਬੰਦਨਾ ਕਰਨ ਤੋਂ ਬਾਅਦ ਇਹ ਇੱਕ ਪੈਲਸ ਦੇ ਵਿੱਚ ਇਹ ਰਸਮ ਅਦਾ ਕੀਤੀ ਜਾਏਗੀ। ਹੁਣ ਇਸ ਤੋਂ ਪਹਿਲਾਂ ਸ਼ਗਨ ਦੀ ਰਸਮ ਜਿਹੜੀ ਅਦਾ ਕੀਤੀ ਗਈ ਸੀਗੀ। ਹੁਣ ਪਾਲਕੀ ਕੱਢਣ ਤੋਂ ਬਾਅਦ ਅਸੀਂ ਪੈਲਸ ਦੇ ਵਿੱਚ ਜਾਵਾਂਗੇ, ਉੱਥੇ ਧਾਰਮਿਕ ਪ੍ਰੋਗਰਾਮ ਹੋਏਗਾ ਤੇ ਉਸ ਤੋਂ ਬਾਅਦ ਸਮਾਪਤੀ ਹੋਏਗੀ।
ਦੇਖੋ, ਅੱਜ ਪਹਿਲੋਂ ਤਾਂ ਸਾਰੀ ਕੁੱਲ ਜਹਾਨ ਦੁਨੀਆ ਤੇ ਵਾਸਤੇ ਸਾਰੀ ਸੰਗਤ ਨੂੰ ਮੈਂ ਕਹਿੰਦਾ ਸ਼ਿਵਰਾਤਰੀ ਦੀਆਂ ਢੇਰ ਸਾਰੀਆਂ ਸ਼ੁਭਕਾਮਨਾਵਾਂ। ਤੇ ਬੜੀ ਹੀ ਸੋਹਣੀ ਜਿਹੜੀ ਸ਼ੋਭਾ ਯਾਤਰਾ ਉਹ ਨਿਕਲ ਰਹੀ ਆ। ਅੱਜ ਬਰਾਤ ਫਤਿਹਗੜ੍ਹ ਚੂੜੀਆਂ ਵਿਖੇ ਅਜਨਾਲੇ ਤੋਂ ਆਈ ਹੈ ਨਾ, ਮੰਦਿਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿਵੇਂ ਸ਼ਿਵ ਭਗਵਾਨ ਨੂੰ ਸ਼ਗਨ ਲੱਗਿਆ ਤੇ ਸਾਰੇ ਹੁਣ ਬਰਾਤੀਆਂ ਦੇ ਤੌਰ ਦੇ ਵਿੱਚ ਜਿਹੜਾ ਰੂਪ ਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਵਾ ਇਹ ਹੁਣ ਬਰਾਤ ਨਿਕਲਣੀ ਆ ਤੇ ਫਿਰ ਨੌਂ ਵਜੇ ਗਰਾਊਂਡ ਦੇ ਵਿੱਚ ਜਾਣਾ ਸਾਰਿਆਂ ਨੇ। ਮੈਂ ਕਹਿੰਦਾ ਕਿ ਇਦਾਂ ਦਾ ਮਾਹੌਲ ਕਿਤੇ ਦੇਖਣ ਨੂੰ ਮਿਲਦਾ ਦੁਨੀਆ ਦੇ ਵਿੱਚ, ਤੇ ਮੈਂ ਵਧਾਈ ਦੇਣਾ ਚਾਹੁੰਦਾ ਕਿ ਫਤਿਹਗੜ੍ਹ ਚੂੜੀਆਂ ਦੇ ਜਿਹੜੇ ਨਿਵਾਸੀ ਨੇ, ਉਹ ਅੱਜ ਦੇ ਇਸ ਪਾਵਨ ਪਵਿੱਤਰ ਤਿਉਹਾਰ ਨੂੰ ਬੜੀ ਖੁਸ਼ੀ ਨਾਲ ਮਨਾ ਰਹੇ ਨੇ ਤੇ ਸਾਰਿਆਂ ਨੂੰ ਇਸ ਤਿਉਹਾਰ ਦੀ ਵਧਾਈ ਹੋਵੇ।
Hello hello.
ਫਤਿਹਗੜ੍ਹ ਚੂੜੀਆਂ ਤੇ ਕੋਈ ਜ਼ਿੰਮੇਵਾਰੀ ਦੇ ਜਾ ਰਹੀ ਹੈ?
ਆ ਨਹੀਂ, ਦੇਖੋ, ਪਾਰਟੀ ਨੇ ਤਾਂ ਪਹਿਲਾਂ ਹੀ ਦਿੱਤੀ ਜ਼ਿੰਮੇਵਾਰੀ ਜੀ। ਅਹ ਪਾਰਟੀ ਨੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ,
ਲਓ ਜੀ, ਭਜਨ ਵਾਲੀਆਂ ਜਿਹੜੀਆਂ ਆਂਟੀਆਂ ਨੇ, ਉਹ ਸਾਡੇ ਕੋਲ ਆ ਜਾਣ।
ਸੋ ਮੈਂ ਅਹ, ਧੰਨਵਾਦ ਕਰਦਾ, ਮੈਂ ਹਮੇਸ਼ਾ ਕਹਿੰਦਾ ਹੁੰਦਾ, ਆਮ ਘਰਾਂ ਦੇ ਆਮ ਨੌਜਵਾਨਾਂ ਨੂੰ ਸਿਰਫ ਆਮ ਆਦਮੀ ਪਾਰਟੀ ਹੀ ਜਿਹੜੀ ਜ਼ਿੰਮੇਵਾਰੀ ਦੇ ਸਕਦੀ ਹੈ।
ਚੰਦ ਸਮੇਂ ਦੇ ਵਿੱਚ ਗਣੇਸ਼ ਮਾਤਾ ਦੀ ਵੰਦਨਾ ਗਾ ਕੇ ਸ਼ੋਭਾ ਯਾਤਰਾ ਰਵਾਨਾ ਕੀਤੀ ਜਾਵੇਗੀ।
ਸੋ ਇੱਕ ਜਿਹੜੀ ਦੇਖੋ, ਇੱਕ ਅਹ, ਜ਼ਿਲ੍ਹਾ ਪ੍ਰਧਾਨ ਤੇ ਨਾਲ ਚੇਅਰਮੈਨ ਪਲਾਨਿੰਗ ਬੋਰਡ, ਮੇਰੇ ਨਾਲ ਲੋਕ ਸਭਾ ਇੰਚਾਰਜ ਤੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ, ਕਿੱਡੀਆਂ ਵੱਡੀਆਂ ਚੇਅਰਮੈਨੀਆਂ ਹੁੰਦੀਆਂ। ਅਕਾਲੀ ਕਾਂਗਰਸਾਂ 'ਚ ਘੱਟੋ ਘੱਟ ਦੋ ਦੋ ਹਜ਼ਾਰ ਕਰੋੜ ਰੁਪਏ ਦੇ ਮਾਲਕਾਂ ਨੂੰ ਮਿਲਦੀਆਂ ਸੀ, ਜਿਹੜੀਆਂ ਆਮ ਘਰਾਂ ਦੇ ਨੌਜਵਾਨਾਂ ਨੂੰ ਦਿੱਤੀਆਂ।
ਜੈਕਾਰਾ
ਪਹਿਲਾਂ ਹੀ ਪਾਰਟੀ ਨੇ ਬਹੁਤ ਕੁਝ ਦਿੱਤਾ, ਹੋਰ ਕੁਝ
ਗਣਪਤੀ ਗਣੇਸ਼ ਮਹਾਰਾਜ ਜੀ ਦਾ।
ਆਪ ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਭਾ ਵੱਲੋਂ ਇੱਕ ਬੇਨਤੀ ਹੈ ਕਿ ਜਿੰਨੀਆਂ ਵੀ ਲੇਡੀਜ਼ ਅੱਗੇ ਖਲੋਤੀਆਂ ਨੇ,
ਸਮੁੱਚੀ ਆਮ ਆਦਮੀ ਪਾਰਟੀ ਵੱਲੋਂ ਆਪ ਸਭ ਨੂੰ ਸ਼ਿਵਰਾਤਰੀ ਬਹੁਤ ਬਹੁਤ ਮੁਬਾਰਕਾਂ।
ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਪਾਲਕੀ ਸਾਹਿਬ ਦੇ ਪਿੱਛੇ ਆ ਜਾਓ
ਅੱਜ ਅਸੀਂ ਤਲਾਬ ਵਾਲੇ ਮੰਦਿਰ ਵਿੱਚ ਪਹੁੰਚੇ ਹਾਂ, ਜਿੱਥੋਂ ਕਿ ਸ਼ਿਵ ਵਿਵਾਹ ਨੂੰ ਲੈ ਕੇ ਸ਼ੋਭਾ ਯਾਤਰਾ ਨਿਕਲਦੀ ਹੈ ਔਰ ਅੱਜ ਬਹੁਤ ਹੀ ਅਹ, ਬਹੁਤ ਹੀ ਵੱਡਾ ਦਿਨ ਆ।
ਔਰ ਪਾਲਕੀ ਸਾਹਿਬ ਦੇ ਲਾਗੇ ਲਾਗੇ ਉਹ ਰਹਿਣਗੇ ਜਿਨ੍ਹਾਂ ਨੇ ਭਜਨ ਕੀਰਤਨ ਬੋਲਣਾ, ਬਾਕੀ ਸਾਰੀ ਸੰਗਤ ਪਿੱਛੇ ਰਹੇਗੀ।
ਅੱਜ ਸਾਰੀ ਸੰਗਤਾਂ ਦਾ ਇਹ ਸੁ- ਸਾਨੂੰ ਸੁਭਾਗ ਪ੍ਰਾਪਤ ਹੋਇਆ ਇਹਨਾਂ ਦੇ ਦਰਸ਼ਨ ਕਰਨ ਦਾ ਔਰ ਇੱਕ ਵਾਰ ਫਿਰ ਤੋਂ ਸ਼ਿਵ ਸ਼ਿਵ ਜੀ ਭੋਲੇ ਸ਼ੰਕਰ ਜੀ ਸਭ ਦੀਆਂ ਮਨੋਕਾਮਨਾ ਪੂਰੀਆਂ ਕਰਨ।
ਔਰ ਮੁੰਡਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕਿਸੇ ਜੈਂਟਸ ਦੇ ਵਿੱਚ ਜਾਣਾ ਹੈ, ਲੇਡੀਜ਼ ਦੇ ਨਾਲ ਨਹੀਂ ਆਉਣਾ ਅੱਗੇ, ਜੈਂਟਸ ਦੇ ਵੱਖਰੀ।
ਆਪ ਸਭ ਨੂੰ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਭਾਜੀ, ਅੱਜ ਤੁਸੀਂ ਆਏ ਹੋ ਅਹ, ਮਹਾਂ ਸ਼ਿਵਰਾਤਰੀ ਦੇ ਫਤਿਹਗੜ੍ਹ ਚੂੜੀਆਂ ਤੇ, ਅਹ, ਕਾਫੀ ਉਤਸ਼ਾਹ ਹੈ ਦੇਖਣ ਨੂੰ ਮਿਲ ਰਿਹਾ, ਸ਼ੋਭਾ ਯਾਤਰਾ 'ਚ ਵੀ ਸ਼ਿਰਕਤ ਕੀਤੀ।
ਮੈਂ ਅੱਜ ਸਮੁੱਚੀ ਨਗਰ ਫਤਿਹਗੜ੍ਹ ਸ਼ਹਿਰ ਦੀ ਜਿਹੜੀ ਸੰਗਤ ਆ ਤੇ ਸਮੂਹ ਸ਼ਿਵ ਮਹਾਰਾਜ ਦੇ ਜਿਹੜੇ ਪੈਰੋਕਾਰ ਨੇ, ਉਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਹੇ ਸੱਚੇ ਪਿਤਾ ਵਾਹਿਗੁਰੂ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ, ਸਾਰਿਆਂ ਦੇ ਪਿਆਰ, ਭਾਈਚਾਰਾ, ਇਤਫਾਕ ਬਣਿਆ ਰਵੇ ਤੇ ਸਾਰਿਆਂ ਦੇ ਕਾਰੋਬਾਰਾਂ ਦੇ ਵਿੱਚ ਵਾਧਾ ਹੋਵੇ, ਖੁਸ਼ੀਆਂ ਖੇੜੇ ਜਿਹੜੇ ਆ ਉਹ ਸਾਰੇ ਸਾਡੇ ਨਗਰ ਤੇ ਆਉਣ ਤੇ ਗੁਰੂ ਮਹਾਰਾਜ ਸਾਰਿਆਂ ਤੇ ਮਿਹਰ ਭਰਿਆ।
ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਮੁੱਚਾ ਫਤਿਹਗੜ੍ਹ ਚੂੜੀਆਂ ਨਗਰ ਔਰ ਪੂਰੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਡੇ ਸ਼ਿਵ ਪ੍ਰੇਮੀ ਜਿਹੜੇ ਨੇ, ਉਹ ਅੱਜ ਦੇ ਇਸ ਉਤਸ਼ਾਹ ਅੱਜ ਦੇ ਇਸ ਉਤਸਵ ਨੂੰ ਬੜੇ ਉਤਸ਼ਾਹ ਨਾਲ ਮਨਾ ਰਹੇ ਆ ਔਰ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਦਾਂ ਹੀ ਸਾਰੇ ਦਿਨ ਤਿਉਹਾਰ ਜਿਹੜੇ ਨੇ, ਅਸੀਂ ਸਾਰੇ ਨਗਰ ਨਿਵਾਸੀ ਰਲ ਕੇ ਮਨਾਈਏ ਔਰ ਜਿਹਦੇ ਵਿੱਚ ਹਰ ਤਰ੍ਹਾਂ ਦੇ ਡਿਫਰੈਂਸਿਸ ਨੂੰ ਦੂਰ ਕਰਕੇ ਇਕਜੁੱਟ ਹੋ ਕੇ ਹਰ ਤਿਉਹਾਰ ਨੂੰ ਮਨਾਇਆ ਜਾਏ, ਜੋ ਕਿ ਸਾਨੂੰ ਇੱਕ ਅੱਛੀ ਸਿੱਖ ਦਿੰਦਾ ਹੈ ਔਰ ਇੱਕ ਨੇਕ ਨੀਅਤ ਦੇ ਨਾਲ ਚੱਲਣ ਦੀ ਪੈਰਵਾਈ ਕਰਦਾ ਹੈ। ਅਸੀਂ ਸ਼ਿਵ ਭੋਲੇਨਾਥ ਦੀ ਕਿਰਪਾ ਦੇ ਨਾਲ ਅੱਜ ਸਾਰੇ ਇਕੱਠੇ ਹਾਂ, ਅੱਜ ਸਾਰਾ ਨਗਰ ਇਕੱਠਾ ਹੈ ਔਰ ਦੇਖੋ ਕਿੰਨੇ ਉਤਸ਼ਾਹ ਦੇ ਨਾਲ ਸਾਰੇ ਇੱਥੇ ਜਿਹੜਾ ਨੇ ਇਸ ਦਿਨ ਨੂੰ ਅੱਜ ਮਨਾ ਰਹੇ ਹਾਂ ਔਰ ਅਸੀਂ ਆਪਣੇ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ ਕਿ ਪ੍ਰਮਾਤਮਾ ਹਰ ਇੱਕ ਨੂੰ ਚੜ੍ਹਦੀ ਕਲਾ 'ਚ ਰੱਖੇ, ਹਰ ਬੰਦਾ ਜਿਹੜਾ ਆਪਣੇ ਘਰ ਸੁਖੀ ਵਸੇ ਔਰ ਇਦਾਂ ਹੀ ਸਾਰੇ ਦਿਨ ਤਿਉਹਾਰ ਮਨਾਉਂਦੇ ਰਹੀਏ।
ਅੱਜ ਤਰਲੋਕੀ ਦੇ ਮਾਲਕ ਭਗਵਾਨ ਸ਼ੰਕਰ ਜੀ ਦਾ ਵਿਆਹ ਦਾ ਪੁਰਬ ਆ, ਜੋ ਸਾਰੇ ਸ਼ਹਿਰ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋਏ ਨੇ। ਵੱਲ ਜਾਵੇ, ਸਾਡੇ ਸ਼ਹਿਰ ਦੇ ਵਸਿੰਦੇ ਜਿਹੜੇ ਨੇ, ਹਰ ਵੇਲੇ ਖੁਸ਼ੀਆਂ ਤੇ ਖੇੜਿਆਂ ਵਿੱਚ ਰਹਿਣ। ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਕੁੱਲ ਕਾਇਨਾਤ ਨੂੰ ਇਸ ਪਵਿੱਤਰ ਮੌਕੇ ਦੇ ਉੱਤੇ ਲੱਖ ਲੱਖ ਮੁਬਾਰਕਾਂ ਭੇਟ ਕਰਦਾ ਹਾਂ।
ਸ਼ਿਵਰਾਤਰੀ ਤੇ ਇਸ ਪਾਵਨ ਉਤਸਵ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ ਔਰ ਇਹ ਬਹੁਤ ਧੂਮਧਾਮ ਨਾਲ ਅਸੀਂ ਮਨਾ ਰਹੇ ਹਾਂ ਔਰ ਬੜਾ ਹੀ ਮਜ਼ਾ ਆ ਰਿਹਾ ਹੈ।
ਬਸ ਸਭ ਤੋਂ ਪਹਿਲਾਂ ਤਾਂ ਸ਼ਿਵਰਾਤਰੀ ਦੀਆਂ ਸਭ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ। ਸਭ ਦੀ ਫਤਿਹਗੜ੍ਹ ਚੂੜੀਆਂ ਵਿੱਚ ਟੋਟਲ ਅੱਠ ਤੋਂ ਵੱਧ ਮੰਦਰ ਨੇ, ਜਿਹਦੇ ਵਿੱਚ ਸ਼ਿਵਰਾਤਰੀ ਬਹੁਤ ਧੂਮਧਾਮ ਨਾਲ ਮਨਾਈ ਜਾ ਰਹੀ ਹੈ। ਸਾਰੇ ਮੰਦਰਾਂ ਵਿੱਚ ਪੁਖਤਾ ਪ੍ਰਬੰਧ ਕੀਤੇ ਗਏ ਆ। ਇਸ ਤੋਂ ਇਲਾਵਾ ਫਤਿਹਗੜ੍ਹ ਚੂੜੀਆਂ ਵਿੱਚ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਹਦੇ ਵਿੱਚ ਅਸੀਂ ਐਸ ਸਾਹਿਬ ਦੇ ਨਾਲ ਅਸੀਂ ਖੁਦ ਨਾਲ ਹੋ ਕੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਹੋਏ ਹਨ ਤੇ ਸਭ ਨੂੰ ਮੇਰੀ ਅਪੀਲ ਹੈ ਕਿ ਬਿਲਕੁਲ ਆਪਣੇ ਸਿਕਿਉਰ ਫੀਲ ਕਰਨ ਤੇ ਤਰ- ਤੇ ਸ਼ਿਵਰਾਤਰੀ ਧੂਮਧਾਮ ਨਾਲ ਮਨਾਉਣ।